ਚਰਨੀਂ ਲਾਓ ਹੁਣ, ਪ੍ਰੀਤਮ ਚਰਨੀਂ ਲਾਓ ਹੁਣ, ਚਿਰੀਂ ਵਿਛੁੰਨੀ ਹੋਇਆਂ ਨੂੰ ਆਪਣੇ ਨਾਲ ਮਿਲਾਓ ਹੁਣ, ਪ੍ਰੀਤਮ ਚਰਨੀਂ ਲਾਓ ਹੁਣ। ਆਪਣੀ ਹਸਤੀ ਦੀ ਖਾਕ ਛਾਣ ਕੇ, ਆਪਣੀ ਹਸਤੀ ਦੀ ਖਾਕ ਛਾਣ ਕੇ, ਢਹਿ ਪਏ ਦੁਆਰੇ ਤੇਰੇ ਪੁਰ, ਤੁਸੀਂ ਚੁੱਕ ਕੇ ਪਿਆਰ ਲਡਾਓ ਹੁਣ, ਪ੍ਰੀਤਮ ਚਰਨੀਂ ਲਾਓ ਹੁਣ। ਪ੍ਰੀਤਮ ਜੀ, ਤੁਸਾਂ ਦੀ ਕਿਰਪਾ ਵਾਪਰ ਚੁੱਕੀ ਹੈ, ਵਿਕਾਰਾਂ ਸੰਗ ਭਰੀ ਮੱਤ ਆਫਰ ਚੁੱਕੀ ਹੈ। ਪ੍ਰੀਤਮ ਜੀ, ਤੁਸਾਂ ਦੀ ਕਿਰਪਾ ਵਾਪਰ ਚੁੱਕੀ ਹੈ, ਵਿਕਾਰਾਂ ਸੰਗ ਭਰੀ ਮੱਤ ਆਫਰ ਚੁੱਕੀ ਹੈ। ਅੰਦਰਲਾ ਪਥਰਾਅ ਚਕਨਾ ਚੂਰ ਹੋਇਆ, ਬੈਰਾਗ ਦਾ ਚਸ਼ਮਾ ਭਰਪੂਰ ਹੋਇਆ। ਤੁਸੀਂ ਕਰੋ ਕਿਰਪਾ ਅਪਾਰ ਜੀਓ, ਅਗਿਆਨ ਕੋਠੜੀ ਵਿੱਚ ਗਿਆਨ ਦਾ ਦੀਪ ਜਲਾਓ ਹੁਣ, ਪ੍ਰੀਤਮ ਚਰਨੀਂ ਲਾਓ ਹੁਣ, ਪ੍ਰੀਤਮ ਚਰਨੀਂ ਲਾਓ ਹੁਣ। ਦ੍ਰਿਸ਼ਟਮਾਨ ਵਿੱਚ ਅਦ੍ਰਿਸ਼ਟਮਾਨ ਦਾ, ਦ੍ਰਿਸ਼ਟਮਾਨ ਵਿੱਚ ਅਦ੍ਰਿਸ਼ਟਮਾਨ ਦਾ ਸੁੰਦਰ ਪੰਧ ਆਰੰਭ ਹੋਇਆ। ਉਹਨਾਂ ਸਭਨਾਂ ਤੋਂ ਨਿਰਲੇਪ ਹੋਇਆ, ਤੁਸਾਂ ਨੂੰ ਜੋ ਨਹੀਂ ਭਾਉਂਦੇ, ਤੁਸਾਂ ਨੂੰ ਜੋ ਨਹੀਂ ਭਾਉਂਦੇ, ਉਹਨਾਂ ਸਭਨਾਂ ਤੋਂ ਨਿਰਲੰਭ ਹੋਇਆ। ਮੇਰੀ ਸਿਆਣਪ ਮਾਰ ਮੁਕਾ ਕੇ ਦੂਰ ਕਿਸੇ ਥਾਂ ਤੇ ਸੁੱਟ ਦਿਓ, ਮੇਰਾ ਪਾਗਲਪਨ ਵਧਾਓ ਹੁਣ, ਮੇਰਾ ਪਾਗਲਪਨ ਵਧਾਓ ਹੁਣ। ਮੇਰੀ ਸੁਣੋ ਅਰਜ਼ੋਈ ਪੁਕਾਰ ਜੀਓ, ਪ੍ਰੀਤਮ ਚਰਨੀਂ ਲਾਓ ਹੁਣ, ਪ੍ਰੀਤਮ ਚਰਨੀਂ ਲਾਓ ਹੁਣ। ਧੰਨਵਾਦ।
ਬਹੁਤ ਹੀ ਜ਼ੋਰਦਾਰ।